ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ dalia ਬਣਾ ਕੇ ਤਿਆਰ ਕਰਾਂਗੇ, ਉਹ ਵੀ ਅੰਬ ਦੇ ਫਲੇਵਰ ਵਾਲਾ ਜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ dalia ਬਣਿਆ ਸੀ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਤੇ ਜੇ ਵੀਡੀਓ ਪਸੰਦ ਆਉਂਦੀ ਹੁੰਦੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਆਪਣੀ ਨੂੰ। ਤੇ ਉਹਦੇ ਲਈ ਆਪਾਂ ਇੱਕ ਕੌਲੀ ਲਈ ਹੈ ਜੀ ਦਲਗੇ ਦੀ, ਕਣਕ ਦਾ dalia ਇਹ। ਤੇ ਆਪਾਂ ਇਹਨੂੰ ਭੁੰਨਾਂਗੇ ਜੀ ਹੁਣ। ਹੂੰ ਕੁਛ ਘਿਓ ਘਿਓ ਨਹੀਂ ਪਾਉਂਦੇ, ਬਸ ਸੁੱਕਾ ਹੀ ਭੁੰਨਾਂਗੇ ਆਪਾਂ। ਜਿੰਨਾ ਚਿਰ ਇਹਦੀ ਵਿੱਚੋਂ ਖੁਸ਼ਬੂ ਨੂੰ ਖੁਸ਼ਬੂ ਆਉਣ ਲੱਗ ਗਈ ਕਣਕ ਭੁੰਨਣ ਦੀ, ਉਦੋਂ ਆਪਾਂ ਇਹਨੂੰ ਭੁੰਨਣੋਂ ਹਟਾਂਗੇ। ਜਦੋਂ ਬਰਾਊਨ ਜਿਹਾ ਹੋ ਗਿਆ ਤੇ ਤੁਹਾਨੂੰ ਖੁਸ਼ਬੂ ਆਉਣ ਲੱਗ ਗਈ ਜੂਗੀ ਇਹਦੀ। ਤੇ ਆਪਣਾ dalia ਭੁੱਜ ਗਿਆ ਜੀ, ਬਰਾਊਨ ਹੋ ਗਿਆ ਏ। ਤੇ ਹੁਣ ਆਪਾਂ ਇਹ ਪੂਰਾ ਉਬਲਦਾ ਉਬਲਦਾ ਪਾਣੀ ਲਿਆ ਗੜਬੀ 'ਚ ਤੇ ਆਪਾਂ ਇਹਦੇ ਵਿੱਚ ਕੇਰਾ ਪਾਣੀ ਪਾਵਾਂਗੇ। ਤੇ ਪਹਿਲਾਂ ਦੁੱਧ ਨਹੀਂ ਪਾਉਂਦੇ, ਤਾਂ ਆਪਾਂ ਪਾਣੀ ਦੇ ਵਿੱਚ ਇਹਨੂੰ ਪੂਰਾ ਪਕਾਵਾਂਗੇ। ਜੇ ਆਪਾਂ ਦੁੱਧ ਦੇ ਵਿੱਚ ਪਕਾਵਾਂਗੇ ਤਾਂ ਓਨਾ ਸੌਫਟ ਨਹੀਂ ਬਣਦਾ dalia, ਘੁਲਦਾ ਨਹੀਂ ਪੂਰੀ ਤਰ੍ਹਾਂ ਨਾਲ। ਤੇ ਪਾਣੀ ਦੇ ਵਿੱਚ ਆਪਾਂ ਪਕਾਵਾਂਗੇ ਇਹਨੂੰ ਜੀ, ਸਲੋ ਅੱਗ ਤੇ ਆਪਾਂ ਇਹਨੂੰ ਢੱਕ ਕੇ ਧਰ ਦਿਆਂਗੇ ਹੁਣ। ਤੇ ਦਲੀਏ ਨੇ ਆਪਣਾ ਪਾਣੀ ਸੀ ਜਿਹੜਾ ਸਾਰਾ ਸੋਖ ਲਿਆ ਏ ਤੇ ਪੂਰਾ ਫੁੱਲ ਚੁੱਕਿਆ ਹੈ ਆਪਣਾ dalia. ਤੇ ਹੁਣ ਆਪਾਂ ਦੁੱਧ ਪਾਸੇ ਗਰਮ ਕਰਨ ਕਰਨ ਲਈ ਧਰਤਾ ਸੀਗਾ ਤੇ ਹੁਣ ਆਪਾਂ ਗਰਮ ਦੁੱਧ ਪਾ ਦਿਆਂਗੇ ਇਹਦੇ ਵਿੱਚ। ਪੂਰਾ ਫੁੱਲ ਗਿਆ ਹੈ ਆਪਣਾ ਦਲਗਾ। ਤੇ ਹੁਣ ਆਪਾਂ ਗਰਮ ਕੀਤਾ ਹੋਇਆ ਦੁੱਧ ਪਾ ਦਿਆਂਗੇ ਜੀ। ਆਪਣਾ ਦੂਜੇ ਪਾਸੇ ਗਰਮ ਕਰਨਾ ਧਰਿਆ ਵਾ ਸੀਗਾ ਦੁੱਧ ਆਪਣਾ, ਤੇ ਲੀਟਰ ਕੁ ਦੁੱਧ ਦਾ ਪਾਇਆ ਜੀ ਆਪਾਂ ਨੂੰ। ਤੇ ਤੁਸੀਂ ਆਪਦੇ ਹਿਸਾਬ ਨਾਲ ਚੈੱਕ ਕਰ ਲਿਓ ਵੀ ਤੁਸੀਂ ਕਿੰਨਾ ਕੁ dalia ਬਣਾਉਣੇ ਆ, ਉਹਦੇ ਹਿਸਾਬ ਨਾਲ ਤੁਸੀਂ ਦੁੱਧ ਪਾ ਲਿਓ। ਤੇ ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ ਤੇ ਆਪਾਂ ਇਹਨੂੰ ਸਲੋ ਅੱਗ ਤੇ ਪੱਕਣ ਲਈ ਧਰ ਦਿਆਂਗੇ, ਬਿਲਕੁਲ ਮੱਠੀ ਮੱਠੀ ਅੱਗ ਤੇ ਢੱਕ ਕੇ ਪਕਾ ਲਾਂਗੇ, ਕਿਉਂਕਿ ਨਿਕਲਦਾ ਨਹੀਂ ਇਹ, ਆਪਾਂ ਅੱਗ ਬਿਲਕੁਲ ਹੀ ਥੋੜ੍ਹੀ ਰੱਖਾਂਗੇ। ਸੱਤ ਅੱਠ ਮਿੰਟਾਂ ਦੇ ਬਾਅਦ ਜੀ ਆਪਾਂ ਇਹਨੂੰ ਚੈੱਕ ਕੀਤਾ ਹੈ ਤੇ ਬਿਲਕੁਲ ਆਪਣਾ dalia ਸੀ ਜਿਹੜਾ ਫੁੱਲ ਗਿਆ ਏ। ਜੇ ਤੁਹਾਨੂੰ ਲੱਗੇ ਵੀ ਜ਼ਿਆਦਾ ਗਾੜ੍ਹਾ ਏ ਤਾਂ ਤੁਸੀਂ ਗਰਮ ਕਰਕੇ ਦੁੱਧ ਫੇਰ ਇਹਦੇ ਵਿੱਚ ਪਾ ਸਕਦੇ ਆ, ਪਰ ਠੰਡਾ ਦੁੱਧ ਨਾ ਪਾਇਓ। ਤੇ ਆਪਾਂ ਗਰਮੀਆਂ ਲਈ ਸਪੈਸ਼ਲ recipe ਬਣਾਉਣੀ ਆ ਤੇ ਗਰਮੀਆਂ ਦੀ recipe ਲਈ ਆਪਾਂ ਹਮੇਸ਼ਾ ਹੀ ਧਾਗੇ ਵਾਲੀ ਮਿਸ਼ਰੀ ਵਰਤਦੇ ਹੁੰਦੇ ਆ ਜੀ, ਖੰਡ ਘੱਟ ਪਾਉਂਦੇ ਆਪਾਂ। ਪਹਿਲਾਂ ਹੀ ਆਪਾਂ ਪੀਸ ਕੇ ਰੱਖ ਲੈਂਦੇ ਹੁੰਦੇ ਆ ਜਿਹੜੀ ਧਾਗੇ ਵਾਲੀ ਮਿਸ਼ਰੀ ਆ। ਅੱਧੀ ਕੁ ਕੌਲੀ ਪਾਈ ਹੈ ਜੀ ਆਪਾਂ, ਜੇ ਨਹੀਂ ਤਾਂ ਤੁਸੀਂ ਆਪਣੀ ਖੰਡ ਵੀ ਪਾ ਸਕਦੇ ਆ ਇਹਦੇ ਵਿੱਚ। ਤੇ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਭੁੰਨ ਲਏ ਸੀਗੇ ਆਪਾਂ, ਕਾਜੂ ਸੀ, ਬਦਾਮ ਸੀ ਤੇ ਦਾਖਾਂ ਸੀਗੀਆਂ ਜੀ। ਇਹ ਤਿੰਨੇ ਚੀਜ਼ਾਂ ਆਪਾਂ ਭੁੰਨ ਕੇ ਰੱਖ ਲਈਆਂ ਸੀ ਪਹਿਲਾਂ ਹੀ। ਤੇ ਹੁਣ ਆਪਾਂ ਉਹ ਵੀ ਇਹਦੇ ਵਿੱਚ ਪਾ ਦਿਆਂਗੇ।
ਦੋ ਚਾਰ ਮਿੰਟ ਬਸ ਹੋਰ ਪਕਾਵਾਂਗੇ ਤੇ ਫਿਰ ਆਪਾਂ ਜਿਹੜਾ ਸਿਲੰਡਰ ਉਹਨੂੰ ਕਰ ਦਿਆਂਗੇ ਜੀ ਬੰਦ ਆਪਣੀ ਅੱਗ ਨੂੰ। dalia ਸੀ ਜਿਹੜਾ ਆਪਣਾ ਪੂਰਾ ਗਾੜਾ ਹੋ ਗਿਆ ਹੈ। ਜੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਕਾਓਗੇ ਤਾਂ ਉਹ ਪੂਰੀ ਤਰ੍ਹਾਂ ਫੁੱਲਦਾ ਹੈ, ਪਰ ਦੁੱਧ ਦੇ ਵਿੱਚ ਨਹੀਂ ਇੰਨਾ ਫੁੱਲਦਾ, ਆਪਾਂ ਦੇਖਿਆ ਇੱਕ ਦੋ ਵਾਰੀ ਬਣਾ ਕੇ। ਬਾਅਦ 'ਚ ਦੁੱਧ ਪਾ ਲਓ ਤੁਸੀਂ। ਤੇ ਹੁਣ ਆਪਾਂ ਇਹਨੂੰ ਠੰਡਾ ਕਰਨ ਲਈ ਇੱਕ ਧਾਮੇ ਦੇ ਵਿੱਚ ਕੱਢ ਕੇ ਰੱਖ ਦਿਆਂਗੇ ਜੀ। ਤੇ dalia ਸੀ ਜਿਹੜਾ ਆਪਣਾ ਹੋ ਗਿਆ ਜੀ ਠੰਡਾ, ਤੇ ਹੁਣ ਆਪਾਂ ਇਹਨੂੰ ਫਲੇਵਰ ਦੇਵਾਂਗੇ। ਤੇ ਆਪਾਂ ਇਹਦੇ ਵਿੱਚ ਅੰਬ ਦੀ ਪਿਊਰੀ ਹੈ ਜਿਹੜੀ ਉਹ ਬਣਾ ਕੇ ਰੱਖੀ ਸੀਗੀ, ਤੇ ਉਹ ਆਪਾਂ ਵਿੱਚ ਪਾ ਦਿਆਂਗੇ ਜੀ ਇਹਦੇ, ਤੇ ਮਿਕਸ ਕਰ ਲਾਂਗੇ। ਇਹਦੇ ਨਾਲ ਇਹਦੇ ਵਿੱਚੋਂ ਅੰਬ ਦਾ ਫਲੇਵਰ ਆਊਗਾ ਤੇ ਮਿਕਸ ਕਰ ਦਿਆਂਗੇ ਆਪਾਂ। ਬਹੁਤ ਹੀ ਟੇਸਟੀ ਤੇ ਹੈਲਦੀ recipe ਬਣਦੀ ਹੈ ਜੀ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ। ਤੇ ਵੀਡੀਓ ਨੂੰ ਸ਼ੇਅਰ ਪੱਕਾ ਕਰ ਦਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ ਤੇ ਆਪਣਾ ਚੈਨਲ ਗਰੋ ਕਰ ਸਕੇ। ਤੇ ਹੁਣ ਆਪਾਂ ਅੰਬ ਦੇ ਟੁਕੜੇ ਸੀਗੇ ਜਿਹੜੇ ਕਰਕੇ ਰੱਖੇ ਸੀ, ਉਹ ਵੀ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ ਜੀ। ਥੱਲੇ ਆਪਾਂ ਡੱਬੇ ਅੰਬ ਦੇ ਜਿਹੜੇ ਕੱਟੇ ਪੀਸ ਸੀਗੇ ਉਹ ਪਾ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ dalia ਪਾ ਦਿਆਂਗੇ। ਤੇ dalia ਆਪਣਾ ਠੰਡਾ ਹੀ ਆ ਜੀ, ਤੇ ਤੁਸੀਂ ਇਹਨੂੰ ਹੋਰ ਠੰਡਾ ਕਰਨਾ ਤਾਂ ਘੰਟੇ ਲਈ ਫਰਿੱਜ ਦੇ ਵਿੱਚ ਹੋਰ ਠੰਡਾ ਰੱਖ ਦਿਓ। ਤੇ ਪਰ ਜਦੋਂ ਤੁਸੀਂ ਅੰਬ ਇਹਦੇ ਵਿੱਚ ਪਾਉਣਾ ਤਾਂ ਦ- dalia ਬਿਲਕੁਲ ਠੰਡਾ ਹੋਣਾ ਚਾਹੀਦਾ ਏ। ਤੇ ਅੰਬ ਸੀ ਜਿਹੜਾ ਆਪਣਾ ਬਿਲਕੁਲ ਮਿੱਠਾ ਸੀਗਾ, ਖੱਟਾ ਅੰਬ ਨਾ ਪਾਇਓ, ਕਿਉਂਕਿ ਆਪਾਂ ਦਲੀਏ ਦੇ ਵਿੱਚ ਦੁੱਧ ਪਾਇਆ, ਨਹੀਂ ਤਾਂ ਉਹ ਪਾਟ ਜੂਗਾ ਜੇ ਖੱਟਾ ਅੰਬ ਹੋਇਆ ਤਾਂ। ਅੰਬ ਸੀਗਾ ਆਪਣਾ ਜਿਹੜਾ ਮਿੱਠਾ ਸੀਗਾ ਉਹ। ਤੇ ਬਹੁਤ ਹੀ ਟੇਸਟੀ ਜਿਹੀ recipe ਆਪਾਂ ਬਣਾਈ ਸੀਗੀ। ਤੇ ਤੁਸੀਂ ਆਪਾਂ ਨੂੰ ਸਪੋਰਟ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਪਣੀ recipe ਤੁਹਾਨੂੰ ਕਿਹੋ ਜਿਹੀ ਲੱਗਦੀ ਆ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।